ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹਾਂਜੀ ਵੀਰੋ, ਅੱਜ ਫਿਰ ਸਾਡੇ ਕੋਲ ਪ੍ਰਗਟ ਸਿੰਘ ਜੀ ਪਹੁੰਚੇ ਹਨ ਤੇ ਰਲ ਮਿਲ ਕੇ ਕੁਛ ਨਾ ਕੁਛ ਵਿਚਾਰਾਂ, ਕੁਛ ਸਮਾਜਿਕ ਸੇਧ ਬਾਈ ਜੀ ਤੋਂ ਆਪਾਂ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਦਾ ਜੋ ਸਮਾਜ ਹੈ, ਜੋ ਆਪਣਾ ਧਰਮ ਹੈ, ਆਪਾਂ ਨੂੰ ਕਹਿ ਕੀ ਰਿਹਾ ਹੈ ਅਤੇ ਆਪਣਾ ਜੋ ਸਮਾਜ ਹੈ, ਆਪਾਂ ਕਿੱਧਰ ਨੂੰ ਜਾ ਰਹੇ ਹਾਂ। ਜਿਵੇਂ ਵੀ ਆਪਾਂ ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਵਿਚਾਰਦੇ ਹਾਂ, ਗੁਰੂ ਸਾਹਿਬ ਨੂੰ ਆਪਾਂ ਨੂੰ ਕਿਹਾ ਹੈ ਕਿ ਇੱਥੇ ਅਮਲਾਂ ਤੇ ਹੋਣੇ ਨੇ ਨਿਬੇੜੇ, ਕਿ ਕੁਛ ਵੀ ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਇਹਨੂੰ ਅਮਲ ਵਿੱਚ ਲੈ ਕੇ ਆਓ ਅਤੇ ਜੀਵਨ ਵਿੱਚ ਉਹਨੂੰ ਢਾਲੋ। ਇਹੀ ਆਪਣਾ ਸਿੱਖ ਧਰਮ ਹੈ। ਜੇਕਰ ਆਪਾਂ ਸਿੱਖ ਧਰਮ ਦੀ ਗੱਲ ਕਰਦੇ ਹਾਂ, ਇੱਕ ਉੱਚਾ ਸੁੱਚਾ ਧਰਮ, ਇੱਕ ਉੱਚੀ ਸੁੱਚੀ ਮਾਨਸਿਕਤਾ, ਇੱਕ ਉੱਚੇ ਸੁੱਚੇ ਆਚਰਣ ਵਾਲਾ ਬੰਦਾ ਹੀ ਕਹਿ ਸਕਦਾ ਹੈ ਕਿ ਮੈਂ ਸਿੱਖ ਧਰਮ ਨੂੰ ਮੰਨ ਰਿਹਾ ਹਾਂ। ਪਰ ਅੱਜ ਕੱਲ੍ਹ ਆਪਾਂ ਫਾਰਮੈਲਿਟੀ ਰਸਮਾਂ ਤੌਰ 'ਤੇ ਜ਼ਿਆਦਾ ਚੱਲ ਪੜੇ ਹਾਂ। ਸੋ ਬਾਈ ਜੀ ਨਾਲ ਗੱਲਾਂ ਬਾਤਾਂ ਕਰਦੇ ਹਾਂ ਕਿ ਜਿਵੇਂ ਬਾਈ ਜੀ ਨੇ ਉਹਦੇ ਦੱਸਿਆ ਸੀਗਾ ਆਪਾਂ ਨੂੰ ਕਿ ਸੇਵਾ ਤੇ ਸਿਮਰਨ ਵਾਰ ਦੀ ਗੱਲਾਂ ਕਰੀਆਂ ਸੀ ਆਪਾਂ, ਤੇ ਉਹੀ ਪੁੱਛਦੇ ਹਾਂ ਬਾਈ ਜੀ, ਤੁਸੀਂ ਜੋ ਦੇ ਸੇਵਾ ਤੇ ਸਿਮਰਨ ਦੀ ਗੱਲ ਕਰੀ ਸੀਗੀ, ਇੱਕ ਤਾਂ ਸਿਮਰਨ ਹੋ ਗਿਆ ਜਿਵੇਂ ਕਿ ਆਪਾਂ ਸਿਰਫ ਵਾਹਿਗੁਰੂ ਵਾਹਿਗੁਰੂ ਜਪਣਾ, ਰਾਮ ਰਾਮ ਜਪਣਾ, ਅੱਲਾ ਅੱਲਾ ਜਪਣਾ, ਇੱਕ ਤਾਂ ਉਹ ਸਿਮਰਨ ਹੋ ਗਿਆ ਜੀ ਆਪਣਾ। ਫਿਰ ਕਈ ਵਿਦਵਾਨ ਇਹ ਵੀ ਕਹਿੰਦੇ ਹਨ ਕਿ ਉਸ ਨੂੰ ਜਪੇ ਤੋਂ ਕੀ ਮਿਲ ਰਿਹਾ ਆਪਾਂ ਨੂੰ, ਉਹ ਜੋ ਸਾਰੇ ਸੰਸਾਰ ਵਿੱਚ ਰਮਿਆ ਹੋਇਆ ਹੈ, ਉਹ ਸਰਬ ਸ਼ਕਤੀਮਾਨ ਹੈ, ਸਾਰੀ ਦੁਨੀਆ ਦਾ ਕਰਤਾ ਧਰਤਾ ਮਾਲਕ ਉਹ ਹੈ। ਕੀ ਆਪਾਂ ਉਹਨੂੰ ਲਾਲਚ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਜਾਂ ਕਿ ਆਪਣੇ ਅੰਦਰ ਨੂੰ ਸਵਾਰਨ ਵਾਲਾ ਵਾਸਤੇ ਹੀ ਆਪਾਂ ਨੂੰ ਕਿਹਾ ਹੈ? ਉਸ ਇਹੋ ਜਿਹਾ ਸਾਨੂੰ ਇਸ ਗੱਲ 'ਤੇ ਥੋੜ੍ਹਾ ਜਿਹਾ ਚਾਨਣ ਪਾਉਣ ਦੀ ਕੋਸ਼ਿਸ਼ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਧ ਸੰਗਤ ਜੀ, ਭਾਈ ਮਹਾਰਾਜ ਕਿਰਪਾ ਕਰਨ, ਦੇਖੋ ਉਹੀ ਆਪਣਾ ਸੋਝੀ ਪਾਉਣ ਵਾਲਾ। ਦਾਸ ਦੇ ਵਿੱਚ ਤਾਂ ਆਪ ਵੀ ਬਹੁਤ ਔਗਣ ਆ ਭਾਈ, ਤੇ ਜਿੰਨੀ ਕੁ ਮਹਾਰਾਜ ਨੇ ਸੋਝੀ ਪਾਈ ਆ, ਥੋੜ੍ਹੀ ਜਿਹੀ ਜਿੰਨੀ ਕੁ ਮਹਾਰਾਜ ਨੇ ਪਾਈ, ਉਨੀ ਕੁ ਅਸੀਂ ਤੁਹਾਨੂੰ ਪੜ੍ਹਦੇ ਹਾਂ, ਦੱਸਦੇ ਹਾਂ, ਵਿਚਾਰ ਕਰਦੇ ਹਾਂ। ਅਸਲ ਵਿੱਚ ਧਰਮ ਜੋ ਮਹਾਰਾਜ ਨੇ ਕਿਹਾ ਨਾ, ਹਰਜੀਤ ਸਿੰਘ ਸੁਖਮਨੀ ਸਾਹਿਬ 'ਚ ਵੀ ਆਉਂਦਾ, ਧਰਮ ਕੀ ਹੈ? ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਿਉਂਕਿ ਸਿਮਰਨ ਦੇ ਨਾਲ ਚਾਹੇ ਸੁਰਤੀ ਦੇ ਵਿੱਚ ਕੋਈ ਵੀ ਚੀਜ਼ ਤੁਹਾਨੂੰ ਇਹ ਸੁਰਤੀ ਦੇ ਵਿੱਚ ਚਾਹੀਦੀ ਹੈ ਤੁਹਾਡੇ ਵੀ, ਹਰੇਕ ਚੀਜ਼ ਪਰਮਾਤਮਾ, ਠੀਕ ਹੈ ਨਾ, ਉਹ ਵੀ ਇੱਕ ਸਿਮਰਨ ਹੀ ਬਣ ਜਾਂਦਾ ਹਰੇਕ ਚੀਜ਼ ਜੇ ਤੁਹਾਡੀ ਸੁਰਤੀ ਦੇ ਵਿੱਚ ਵਸਦੇ। ਜਿਵੇਂ ਆਪਾਂ ਬੱਚੇ ਆਪਣੇ ਬਾਹਰ ਬੈਠੇ ਹੁੰਦੇ ਆਪਣੀ ਸੁਰਤੀ 'ਚ ਹਰ ਸਮੇਂ ਰਹਿੰਦੇ ਆ, ਦੇਖੋ ਭੁੱਲਦੇ ਨਹੀਂ ਨਾ ਆਪਾਂ ਉਹਨੂੰ, ਆਪਣੀ ਸੁਰਤੀ 'ਚ ਹਰ ਸਮੇਂ ਉਹ ਖੇਲ ਚੱਲਦਾ ਰਹਿੰਦਾ। ਇਹੀ ਚੀਜ਼ ਪਰਮਾਤਮਾ ਦੀ ਹੈ ਵੀ ਆਪਾਂ ਜੇ ਸੁਰਤੀ 'ਚ ਵੀ ਉਹਨੂੰ ਰੱਖਣਾ। ਅਤੇ ਇੱਕ ਜਿਹੜਾ ਆਪਣਾ ਨਿਰਮਲ ਕਰਮ, ਨਿਰਮਲ ਕਰਮ ਵੀ ਤੁਹਾਡੇ ਚਾਹੀਦੇ, ਜਿਹੜੀ ਤੁਹਾਡੀ ਕਿਰਤ ਹੈ ਸੱਚੀ ਸੁੱਚੀ ਚਾਹੀਦੀ ਹੈ। ਕਿਰਤ ਤਾਂ ਮਹਾਰਾਜ ਨੇ ਸਭ ਜਗ੍ਹਾ ਧੰਦੇ ਲਾਇਆ ਵੀ ਹਰੇਕ ਨੂੰ ਕਿਸੇ ਨੂੰ ਕੋਈ ਕਿਰਤ ਦਿੱਤੀ ਹੈ, ਕਿਸੇ ਨੂੰ ਕੋਈ ਕਿਰਤ ਦਿੱਤੀ ਹੈ। ਉਹਦੇ ਵਿੱਚ ਠੱਗੀ ਧੋਖਾ ਕਿਸੇ ਨਾਲ ਨਾ ਕਰਨਾ, ਵੀ ਹਰ ਇੱਕ ਪਰਮਾਤਮਾ ਦਾ ਰੂਪ ਹੀ ਸਮਝਣਾ ਆਪਾਂ ਵੀ ਚਲੋ ਠੀਕ ਹੈ, ਮਹਾਰਾਜ ਨੇ ਸਾਨੂੰ ਸਭ ਨੂੰ ਇਹ ਕਿਰਤ ਦਿੱਤੀ ਹੈ, ਵੀ ਤੁਹਾਡਾ ਕਰਮ ਵੀ ਨਿਰਮਲ ਚਾਹੀਦਾ। ਅਤੇ ਇਹ ਚੀਜ਼ਾਂ ਜਿਹੜਾ ਸਿਮਰਨ ਆਪਾਂ ਕਹਿ ਦਿੰਦੇ ਵੀ ਸਿਮਰਨ ਕਰਨ ਦਾ ਕੀ ਫਾਇਦਾ, ਕੋਈ ਵੀ ਲਾ ਲਓ, ਜੇ ਆਪਾਂ ਹੁਣ ਸੰਗਤ ਕਰਦੇ ਹਾਂ, ਮੈਂ ਤੁਹਾਡੀ ਸੰਗਤ ਕਰਦਾ, ਚੰਗੇ ਬੰਦਿਆਂ ਦੀ ਸੰਗਤ ਕਰਾਂਗੇ ਤਾਂ ਚੰਗੇ ਗੁਣ ਆ ਜਾਂਦੇ ਆ ਉਹਦੇ ਨਾਲ, ਠੀਕ ਹੈ ਨਾ ਜੀ। ਅਤੇ ਜੇ ਮਾੜੇ ਬੰਦਿਆਂ ਦੀ ਸੰਗਤ ਕਰਾਂਗੇ ਤਾਂ ਫਿਰ ਉਹ ਮਾੜੇ ਗੁਣ ਆ ਜਾਂਦੇ ਆ। ਕਿਸੇ ਚੰਗੇ ਬੰਦੇ ਨੂੰ ਆਪਾਂ ਯਾਦ ਕਰਾਂਗੇ ਤਾਂ ਉਹਦੇ ਵਾਲੇ ਗੁਣ ਸਾਡੇ 'ਚ ਆ ਜਾਂਦੇ। ਜਿਹੜਾ ਮਹਾਰਾਜ ਦਾ ਸਿਮਰਨ ਕਰਨ ਦਾ ਕੀ ਫਾਇਦਾ, ਉਹ ਜਿਵੇਂ ਆਪਾਂ ਉਹਨੂੰ ਯਾਦ ਕਰਦੇ ਹਾਂ ਤਾਂ ਉਹਦੇ ਵਾਲੇ ਗੁਣ ਸਾਡੇ 'ਚ ਵੀ ਆ ਜਾਂਦੇ ਆ ਮਹਾਰਾਜ ਵਾਲੇ। ਜਿਵੇਂ ਉਹ ਨਿਰਭਉ ਆ, ਨਿਰਵੈਰ ਆ, ਠੀਕ ਹੈ ਨਾ ਜੀ, ਆਪਾਂ ਵੀ ਨਿਰਵੈਰ ਹੋ ਜਾਂਦੇ ਹਾਂ, ਨਿਰਭਉ ਹੋ ਜਾਂਦੇ ਹਾਂ, ਠੀਕ ਹੈ ਨਾ। ਵੀ ਇਹੀ ਚੀਜ਼ ਸਿਮਰਨ ਕਰਨ ਦਾ ਫਾਇਦਾ। ਅਤੇ ਬਾਕੀ ਜਿਵੇਂ ਆਪਾਂ ਕਹਿ ਦਿੰਦੇ ਵੀ ਪਰਮਾਤਮਾ ਦੇ ਨਾਲ, ਕਿਉਂਕਿ ਪਰਮਾਤਮਾ ਲਾ ਲਓ ਇੱਕ ਸਮੁੰਦਰ ਆ, ਜੇ ਇੱਕ ਬਾਲਟੀ ਸਮੁੰਦਰ 'ਚੋਂ ਪਾਣੀ ਦੀ ਕੱਢ ਕੇ ਆਪਾਂ ਸਮੁੰਦਰ 'ਚ ਹੀ ਪਾ ਦਈਏ ਤਾਂ ਉਹ ਸਮੁੰਦਰ ਦਾ ਰੂਪ ਹੀ ਹੋ ਜਾਂਦੀ ਹੈ। ਕਿਸੇ ਬੰਦੇ ਆਪਾਂ ਨੂੰ ਜਦੋਂ ਪਰਮਾਤਮਾ ਵਾਲੇ ਗੁਣ ਆ ਗਏ ਤਾਂ ਤੁਸੀਂ ਵੀ ਪਰਮਾਤਮਾ 'ਚ ਭੇਦ ਹੋ ਜਾਂਦੇ ਹੋ। ਅਤੇ ਇਹ ਚੀਜ਼ ਆ ਵੀ ਨਾਮ ਸਿਮਰਨ ਦੇ ਨਾਲ ਜਿਹੜੇ ਸਾਡੇ ਕਰਮ ਹੈ ਉਹ ਵੀ ਨਿਰਮਲ ਚਾਹੀਦੇ, ਠੀਕ ਹੈ ਜੀ।
ਬਿਲਕੁਲ ਜੀ, ਉਹ ਗੱਲਾਂ ਤੁਹਾਡੀਆਂ ਸਹੀ ਹੈ ਜੀ ਕਿ ਆਪਣੇ ਜਦੋਂ ਤੱਕ ਆਪਾਂ ਪੜ੍ਹਦੇ ਸੁਣਦੇ ਕੁਛ ਵੀ ਜਿਵੇਂ ਵਿਚਾਰਦੇ ਹਾਂ ਅੱਜ ਕੱਲ੍ਹ, ਜਿਵੇਂ ਆਪਣੀ ਜੋ ਥੋੜ੍ਹੀ ਜਿਹੀ ਲੱਗਣ ਲੱਗੀ ਇਸ ਪਾਸੇ ਨੂੰ, ਥੋੜ੍ਹਾ ਆਪਾਂ ਚੱਲ ਰਹੇ ਹਾਂ ਇਸ ਪਾਸੇ ਨੂੰ, ਕੋਸ਼ਿਸ਼ ਕਰ ਰਹੇ ਹਾਂ, ਇੰਨੀ ਆਪਣੀ ਸਮਰੱਥਾ ਤਾਂ ਹੈ ਨਹੀਂ, ਪਰ ਜਿੱਥੇ ਚੱਲ ਰਹੇ ਆਪਾਂ ਦੇਖ ਰਹੇ ਹਾਂ ਕਿ ਗੁਰੂ ਸਾਹਿਬ ਨੇ ਜਿਹੜਾ ਆਪਣੇ ਮੋਟਿਵ ਆ, ਆਪਣੇ ਜੋ ਗੁਰੂ ਸਾਹਿਬ ਨੇ ਆਪਣੇ ਜਿਹੜੇ ਮੋਟਿਵ ਦਿੱਤੇ ਆ,
ਹੂੰ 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 ਹੂੰ
ਉਹ ਜੇਕਰ ਦੇਖੀਏ ਆਪਾਂ ਬਹੁਤ ਉੱਚੇ ਸੁੱਚੇ ਰਹਿਣ ਵਾਸਤੇ ਆਪਾਂ ਨੂੰ ਕਿਹਾ ਗਿਆ।
ਹਾਂਜੀ ਹਾਂ,
ਜਿਵੇਂ ਕਿ ਆਪਾਂ ਦੇਖੀਏ ਧਰਮ ਤਾਂ ਜਦੋਂ ਗੁਰੂ ਨਾਨਕ ਦੇਵ ਜੀ ਆਏ ਸੀ ਉਦੋਂ ਤੋਂ ਪਹਿਲਾਂ ਵੀ ਧਰਮ ਚੱਲ ਰਹੇ ਸੀਗੇ,
ਹਾਂਜੀ।
ਪਰ ਇਹ ਵੱਖਰਾ ਜਾਂ ਇੱਕ ਨਿਰਾਲਾ ਜਾਂ ਇੱਕ ਉਹਨਾਂ ਧਰਮਾਂ ਤੋਂ ਹਟ ਕੇ ਕਰਨ ਜੋ ਧਰਮ ਦੀ ਗੱਲ ਹੋਈ ਆ, ਉਹ ਤਾਂ ਮਸਲਾ ਇਹ ਸੀਗਾ ਕਿ ਜੋ ਆਪਣੇ ਸਿੱਖ ਹੋਣਗੇ, ਜੋ ਗੁਰੂ ਦੇ ਸਿੱਖ ਹੋਣਗੇ, ਉਹਨਾਂ ਦੇ ਇੱਕ ਉੱਚਾ ਸੁੱਚਾ ਜੀਵਨ ਹੋਊਗਾ, ਸਮਾਜ ਨੂੰ ਸਮਰਪਿਤ, ਸਮਾਜ ਦੇ ਹਿੱਤ ਦੀਆਂ ਗੱਲਾਂ, ਇੱਕ ਸਮਾਜ ਵਾਸਤੇ ਰੋਲ ਮਾਡਲ ਹੋਣਾ ਜ਼ਰੂਰੀ ਹੈ।
ਹੂੰ ਹੂੰ ਹੂੰ
ਜੇ ਗੁਰੂ ਸਾਹਿਬ ਦੀ ਆਪਾਂ ਗੱਲਾਂ ਦੇਖਦੇ ਹਾਂ, ਸੁਣਦੇ ਹਾਂ, ਵਿਚਾਰਦੇ ਹਾਂ, ਜਿਵੇਂ ਅੰਮ੍ਰਿਤ ਵੀ ਜਦੋਂ ਛਕਾਇਆ, ਆਪਾਂ ਦੇਖਿਆ ਕਿ ਜੇ ਆਪਾਂ ਗੁਰੂ ਤੇਗ ਬਹਾਦਰ ਜੀ ਦੀ ਆਪਾਂ ਗੱਲ ਕਰਦੇ ਹਾਂ,
ਹੂੰ ਹੂੰ
ਆਮ ਹੀ ਆਪਾਂ ਦੇਖਦੇ ਗੁਰੂ ਗੱਲ ਚੱਲਦੀ, ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਦੀ ਧਰਮ ਬਚਾਉਣ ਵਾਸਤੇ
ਹੂੰ
ਆਪਦਾ ਬਲੀਦਾਨ ਦੇ ਦਿੱਤਾ।
ਹੂੰ
ਇੱਕ ਪਾਸੇ ਆਪਾਂ ਸਾਰੀ ਦਿਹਾੜੀ ਅੱਜ ਕੱਲ੍ਹ ਜੋ ਸਮਾਜ 'ਚ ਗੱਲਾਂ ਚੱਲ ਰਹੀਆਂ ਹੈ, ਉਹ ਹਿੰਦੂ ਆ ਜੀ, ਉਹ ਮੁਸਲਮਾਨ ਆ ਜੀ, ਅਸੀਂ ਸਿੱਖ ਆ ਜੀ, ਅਸੀਂ ਵੱਖਰੇਪਨ ਆ। ਜੇ ਗੁਰੂ ਸਾਹਿਬ ਦੇ ਮਨ ਦੇ ਵਿੱਚ ਵੀ ਕੁਛ ਵੀ ਇਹੋ ਜਿਹਾ ਮਾੜਾ ਮੋਟਾ ਵੀ ਮਨ ਦੇ ਵਿੱਚ ਭੇਦ ਹੁੰਦਾ ਤੇ ਫਿਰ ਸ਼ਾਇਦ ਉਹ ਕਹਿੰਦੇ ਕਿ ਆਪਾਂ ਕਸ਼ਮੀਰੀਆਂ ਤੋਂ ਕੀ ਲੈਣਾ, ਇੱਥੇ ਨੇੜੇ ਨੇੜੇ ਸਾਂਭ ਲਓ ਆਪਣਾ ਜਿੰਨਾ ਕੰਮ ਚੱਲੀ ਜਾਂਦਾ। ਇੱਕ ਜੇ ਆਪਾਂ ਉਹ ਗੱਲਾਂ ਦੇਖਦੇ ਕਿ ਬਹੁਤ ਵੱਡਾ ਮਿਸ਼ਨ ਦਿੱਤਾ ਗੁਰੂ ਸਾਹਿਬ ਨੇ ਆਪਾਂ ਨੂੰ, ਉਸ ਮਿਸ਼ਨ 'ਤੇ ਚੱਲਣ ਵਾਸਤੇ ਆਪਾਂ ਨੂੰ ਇੱਕ ਬਹੁਤ ਵੱਡੀ ਦ੍ਰਿੜ ਸੰਕਲਪਾਂ ਦੀ ਲੋੜ ਪੈਣੀ ਆ। ਉਹ ਅੱਜ ਆਪਾਂ ਦੇਖਦੇ ਹਾਂ ਕਿ ਉਹ ਸੰਕਲਪ ਜੀ ਆਪਣੇ ਵਿੱਚ ਦਿਸ ਨਹੀਂ ਰਹੇ, ਵਿਰਲੇ ਵਿਰਲੇ ਟਾਵੇਂ ਬੰਦੇ ਵਿੱਚ ਦਿਸ ਰਹੇ ਆ, ਬਾਕੀ ਨਹੀਂ ਤਾਂ ਆਪਾਂ ਸਾਰੇ ਜਿਵੇਂ ਫੋਰਮੈਲਟੀਆਂ ਵਿੱਚ ਵੜ ਗਏ ਹਾਂ। ਬਾਣੀ ਜਿੱਥੇ ਪੜ੍ਹਦੇ ਹਾਂ, ਬਾਣੀ ਦੇ ਵਿੱਚ ਆਪਾਂ ਦੇਖਦੇ ਹਾਂ ਆਮ ਹੀ ਗੁਰੂ ਸਾਹਿਬ ਨੇ ਪੰਡਤਾਂ ਨੂੰ, ਆਪਣੇ ਰਾਗੀਆਂ ਨੂੰ, ਕਾਜ਼ੀਆਂ ਨੂੰ, ਮੁੱਲਿਆਂ ਨੂੰ, ਉਹਨਾਂ ਨੂੰ ਬਹੁਤ ਥਾਂ 'ਤੇ ਟੋਕਿਆ ਕਿ ਤੁਹਾਨੂੰ ਲਾਇਆ ਕਿਸ ਪਾਸੇ ਸੀ, ਤੁਹਾਡਾ ਮਕਸਦ ਕੀ ਸੀਗਾ ਕਿ ਲੋਕਾਂ ਨੂੰ ਸਿੱਧੇ ਰਾਹ ਪਾਉਣਾ, ਤੁਸੀਂ ਲੋਕਾਂ ਨੂੰ ਪਖੰਡ ਵਾਲੇ ਪਾਸੇ ਲੈ ਗਏ, ਫਾਰਮੈਲਟੀਆਂ ਵਾਲੇ ਪਾਸੇ ਲੈ ਗਏ।
ਸਭ ਨੂੰ।
ਉੱਥੇ ਵੀ ਕੁਛ ਨਾ ਕੁਛ ਤੁਹਾਡੀ ਕੀ ਵਿਚਾਰ ਹੈ ਇਸ ਗੱਲ 'ਤੇ ਬਾਈ?
ਅਸਲ ਹਰਜੀਤ ਸਿੰਘ ਜੀ, ਗੱਲਾਂ ਇਹ ਹੈ ਵੀ ਜਿਹੜਾ ਧਰਮ ਆ ਨਾ, ਅਸਲ ਮੈਂ ਆਪਾਂ ਉਹਦੇ ਵੀ ਗੱਲ ਕੀਤੀ ਸੀ, ਧਰਮ ਤਾਂ ਹੈ ਹੀ ਪ੍ਰੇਮ, ਪ੍ਰੇਮ ਦਾ ਨਾਂ ਹੀ ਧਰਮ ਆ, ਠੀਕ ਹੈ ਨਾ।
ਹੂੰ ਹੂੰ
ਜਿਹੜਾ ਆਪਾਂ ਇੱਕ ਦੂਜੇ ਨੂੰ ਨਫ਼ਰਤ ਕਰਦੇ ਹਾਂ ਵੀ ਉਹ ਹਿੰਦੂ ਆ ਜੀ, ਇਹ ਮੁਸਲਮਾਨ ਆ, ਉਹ ਕੋਈ ਧਰਮ ਨਹੀਂ ਹੁੰਦਾ। ਕੱਟੜਤਾ ਦਾ ਕੋਈ ਧਰਮ ਨਹੀਂ ਵਿੱਚ, ਠੀਕ ਹੈ ਨਾ। ਮਹਾਰਾਜ ਨੇ ਤਾਂ ਕੋਈ ਵੀ ਉਸ ਟਾਈਮ 'ਤੇ ਉਹਨਾਂ ਦਾ ਨਾ ਕੋਈ ਹਿੰਦੂ ਸੀ ਨਾ ਕੋਈ ਮੁਸਲਮਾਨ ਸੀ, ਠੀਕ ਹੈ ਨਾ। ਸਭ ਨੂੰ ਇੱਕ ਵਿਅਕਤੀ ਨਹੀਂ ਵੇਂਹਦੇ ਸੀ ਮਹਾਰਾਜ, ਤਾਂ ਇੱਕ ਦ੍ਰਿਸ਼ਟੀ ਦੇ ਨਾਲ ਹੀ ਵਹਿੰਦੇ ਸੀ, ਠੀਕ ਹੈ ਨਾ। ਚਲੋ ਠੀਕ ਆ ਵੀ ਹਰੇਕ ਧਰਮਾਂ ਦੇ ਵਿੱਚ ਬੰਦੇ ਕੁਛ ਹੁੰਦੇ ਆਪਣਾ ਹੰਕਾਰੀ ਵੀ ਹੁੰਦੇ ਆ, ਗਲਤ ਬੰਦੇ ਵੀ ਹੁੰਦੇ ਆ, ਜਿਹੜੀ ਗੱਲ ਆ ਹੈ ਨਾ। ਸਾਰੇ ਧਰਮ ਪਰ ਮਾੜੇ ਨਹੀਂ ਕਹਿ ਸਕਦੇ ਆਪਾਂ ਹਰੇਕ ਧਰਮ ਦੇ ਵਿੱਚ ਵੀ ਤੇ ਸਾਰੇ ਹਿੰਦੂ ਮਾੜੇ ਆ ਤੇ ਸਾਰੇ ਸਿੱਖ ਮਾੜੇ ਆ ਤੇ ਸਾਰੇ ਮੁਸਲਮਾਨ ਮਾੜੇ ਆ, ਠੀਕ ਹੈ।
ਹੂੰ ਹੂੰ ਹੂੰ
ਉਹਨਾਂ ਦੇ ਚੰਗੇ ਇਨਸਾਨ ਵੀ ਹੈਗੇ ਸਾਰੇ ਧਰਮਾਂ ਦੇ ਵਿੱਚ, ਈਸਾਈਆਂ ਦੇ ਵਿੱਚ ਵੀ, ਸਾਰਿਆਂ ਦੇ ਵਿੱਚ, ਠੀਕ ਹੈ ਨਾ। ਇਹ ਆਪੋ ਆਪਣੀ ਬਿਰਤੀ ਆ। ਕਈ ਬੰਦੇ ਹੁਣ ਐਵੇਂ ਇੱਕ ਦੂਜੇ ਨੂੰ ਜਿਹੜੀ ਨਫ਼ਰਤ ਕਰਨੀ, ਉਹ ਕੋਈ ਧਰਮ ਨਹੀਂ, ਕੱਟੜਤਾ ਕੋਈ ਧਰਮ ਨਹੀਂ ਹੈ, ਠੀਕ ਹੈ ਨਾ। ਤੇ ਦੂਸਰੇ ਬੰਦੇ ਨੂੰ ਨੀਵਾਂ ਵਿਖਾਉਣਾ, ਉਹ ਕੋਈ ਧਰਮ ਨਹੀਂ।
ਉਹੀ ਗੱਲ ਹੋ ਗਈ ਨਾ, ਜਿਵੇਂ ਧਰਮ ਪਿਆਰ ਸਿਖਾਉਂਦਾ, ਰਲ ਕੇ ਰਹਿਣ ਦੀ ਗੱਲ ਕਰਦਾ।
ਹਾਂ।
ਅੱਜ ਆਪਾਂ ਜਿੰਨੀ ਲੜਾਈ ਹੋ ਰਹੀ ਹੈ ਧਰਮ ਦੇ ਨਾਂ 'ਤੇ ਹੋ ਰਹੀ ਹੈ, ਜਿੰਨੀ ਵੀ ਲੜਾਈ ਹੋ ਰਹੀ ਹੈ ਅੱਜ ਦੇ ਸਮੇਂ ਦੇ ਵਿੱਚ ਧਰਮ ਦੇ ਨਾਂ 'ਤੇ ਹੋ ਰਹੀ ਹੈ, ਜੋ ਪ੍ਰੋਪੋਗੰਡਾ ਹੋ ਰਿਹਾ ਧਰਮ ਦੇ ਨਾਂ 'ਤੇ ਹੋ ਰਿਹਾ।
ਹੂੰ ਹੂੰ ਇਸੇ ਕਾਰਨ ਤਾਂ ਇਹਦੇ ਵਿੱਚ ਕੁਛ ਤਾਂ ਆਪਣੀ ਹਰਜੀਤ ਸਿੰਘ ਦੀ ਸਿਆਸਤ ਵੜ ਗਈ ਧਰਮਾਂ ਦੇ ਵਿੱਚ, ਠੀਕ ਹੈ ਨਾ। ਉਹਦੇ ਕਾਰਨ ਵੀ ਬਹੁਤ ਲੋਕਾਂ ਨੂੰ ਇੱਕ ਦੂਜੇ ਨੂੰ ਨੀਵਾਂ ਵਿਖਾਉਣਾ, ਦੂਸਰੇ ਧਰਮ ਨੂੰ ਆਪਦੇ ਧਰਮ ਨੂੰ ਉੱਚਾ ਦਿਖਾਉਣਾ, ਦੂਸਰੇ ਨੂੰ ਨੀਵਾਂ ਵਿਖਾਉਣਾ, ਠੀਕ ਹੈ ਨਾ। ਇਹ ਗੱਲਾਂ ਕਰਕੇ ਵੀ ਨਫ਼ਰਤ ਭਰੀ ਜਾਂਦੀ ਹੈ ਇੱਕ ਦੂਜੇ ਦੇ ਪ੍ਰਤੀ, ਜੋ ਕਿ ਉਹ ਕੋਈ ਧਰਮ ਨਹੀਂ ਹੈ, ਉਹ ਧਰਮ ਨੂੰ ਵਰਤਿਆ ਜਾਂਦਾ ਇਸ ਚੀਜ਼ ਦੇ ਵਿੱਚ।
ਨਹੀਂ ਫਿਰ ਤਾਂ ਜੇ ਕੋਈ ਬੰਦਾ ਇਸ ਕੰਮ ਕਰ ਰਿਹਾ, ਕੋਈ ਵੀ ਕਰ ਰਿਹਾ, ਧਰਮ ਦੇ ਨਾਂ 'ਤੇ ਦੂਜੇ ਧਰਮ ਨੂੰ ਮਾੜਾ ਦਿਖਾ ਰਿਹਾ, ਜੇ ਕੋਈ ਨਿੰਦ ਰਿਹਾ ਦੂਜੇ ਧਰਮ ਨੂੰ, ਮਤਲਬ ਕੋਈ ਧਰਮੀ ਬੰਦਾ ਹੀ ਨਹੀਂ ਹੋ ਸਕਦਾ।
ਹਾਂ, ਉਹ ਧਰਮੀ ਬੰਦਾ ਨਹੀਂ, ਉਹ ਧਰਮ ਉਹਦਾ ਜਿਹਦਾ ਪ੍ਰੇਮ ਨਹੀਂ, ਉਹ ਤਾਂ ਕੋਈ ਧਰਮ ਹੀ ਨਹੀਂ ਹੈ।
ਹਾਂ, ਬਿਲਕੁਲ ਬਿਲਕੁਲ।
ਉਹ ਵਿਖਾਵੇ ਆ ਭਾਵੇਂ ਜਿੰਨੇ ਮਰਜ਼ੀ ਕਰ ਲਓ, ਭਾਵੇਂ ਸਾਡੇ ਸਿੱਖਾਂ ਦੇ ਵਿੱਚ ਵੀ ਇਹ ਲਾ ਲਓ।
ਹੂੰ ਹੂੰ।
ਉਸ ਟਾਈਮ 'ਤੇ ਮਹਾਰਾਜ ਨੇ ਪੰਡਤਾਂ ਨੂੰ ਵੀ ਕਿਹਾ, ਮੁਸਲਮਾਨਾਂ ਨੂੰ ਵੀ ਕਿਹਾ, ਠੀਕ ਹੈ ਨਾ। ਅੱਜ ਸਾਡੇ 'ਚ ਵੀ ਹੈਗੀਆਂ ਇਹ ਚੀਜ਼ਾਂ, ਠੀਕ ਹੈ ਨਾ।
ਇਹ ਤਾਂ ਹੈਗੀ ਹੈਗੀ, ਇਹ ਤਾਂ ਆਪਣੇ ਤੇ
ਹਾਂ, ਇਕੱਲੀ ਜੇ ਤੁਸੀਂ ਯੂਨੀਫਾਰਮ ਪਾ ਲਈ ਮਹਾਰਾਜ ਜੀ, ਉਹਦੇ ਨਾਲ ਤੁਸੀਂ ਸਿੱਖ ਨਹੀਂ ਬਣ ਜਾਂਦੇ, ਠੀਕ ਹੈ ਨਾ।
ਬਿਲਕੁਲ ਜੀ, ਬਿਲਕੁਲ।
ਪਰ ਤੁਹਾਡੇ ਨਾਲ ਵਿਚਾਰ ਵੀ, ਤੁਹਾਡੇ ਕਰਮ ਵੀ ਨਿਰਮਲ ਚਾਹੀਦੇ ਆ, ਠੀਕ ਹੈ ਨਾ।
ਬਿਲਕੁਲ।
ਜੇ ਨਫ਼ਰਤ ਤਾਂ ਕੋਈ ਧਰਮ ਹੀ ਨਹੀਂ। ਨਾਲੇ ਮਹਾਰਾਜ ਨੇ ਸਾਨੂੰ ਬਾਕੀ ਜਿਹੜਾ ਸਿੱਖ ਧਰਮ ਨਿਵੇਕਲਾ ਆਏ ਆ, ਮਹਾਰਾਜ ਕਹਿੰਦੇ ਨੇ ਵਿੱਚੇ ਮਾਇਆ ਪਾਇਆ, ਵੀ ਤੁਸੀਂ ਪਰਿਵਾਰ ਦੇ ਵਿੱਚ ਰਹਿ ਕੇ ਹੀ ਪਰਮਾਤਮਾ ਨੂੰ ਪਾ ਸਕਦੇ ਹੋ, ਠੀਕ ਹੈ ਨਾ। ਅੱਗੇ ਸੀ ਵੀ ਚਲੋ ਪਿਛਲੇ ਟਾਈਮ ਦੇ ਵਿੱਚ ਵੀ ਪੁਰਾਣੇ ਆਪਣੇ ਹਿੰਦੂ ਧਰਮ 'ਚ ਹੀ ਲਾ ਲਓ, ਜੰਗਲਾਂ 'ਚ ਚਲੇ ਜਾਂਦੇ ਸੀ ਪਰਿਵਾਰ ਨੂੰ ਛੱਡ ਕੇ।
ਹੂੰ ਹੂੰ।
ਮਹਾਰਾਜ ਕਹਿੰਦੇ ਸੰਸਾਰ ਨੂੰ ਵੀ ਚਲਾਉਣਾ, ਠੀਕ ਹੈ ਨਾ, ਬੱਚੇ ਵੀ ਪਾਲਣੇ ਆ, ਸਭ ਕੁਝ ਵੀ, ਸੰਸਾਰ ਕਿਵੇਂ ਚੱਲੂ ਫਿਰ, ਠੀਕ ਹੈ ਨਾ।
ਬਿਲਕੁਲ। ਹੂੰ ਹੂੰ। ਬਿਲਕੁਲ ਜੀ, ਬਿਲਕੁਲ।
ਇਸੇ ਕਰਕੇ ਆਪਣਾ ਮਹਾਰਾਜ ਕਿਹਾ ਵੀ ਮਾਇਆ ਦੇ ਵਿੱਚ ਹੀ ਤੁਸੀਂ ਰਹਿ ਕੇ ਇਹਦੇ ਵਿੱਚੋਂ ਉੱਪਰ ਉੱਠਣਾ ਤੁਸੀਂ, ਠੀਕ ਹੈ ਨਾ।
ਹੂੰ। ਬਿਲਕੁਲ। ਇੱਕ ਜੀ ਉਵੇਂ ਜਿਵੇਂ ਆਪਾਂ ਸਿਮਰਨ ਦੀ ਗੱਲ ਚੱਲਦੀ ਆਪਣੀ,
ਹੂੰ
ਇੱਕ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ 'ਚ ਆਮ ਹੀ ਜਦੋਂ ਕੋਈ ਮਰਗ ਦਾ ਭੋਗ ਪੈ ਰਿਹਾ ਹੁੰਦਾ, ਉੱਥੇ ਗੱਲ ਚੱਲਦੀ ਹੁੰਦੀ ਹੈ, ਅੰਤ ਵੇਲੇ ਜੋ ਲక్ష్ਮੀ ਸਿਮਰੇ, ਅੰਤ ਵੇਲੇ ਜੋ ਮੰਦਰ ਸਿਮਰੇ,
ਹੂੰ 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 ਹੂੰ
ਉਹ ਸਿਮਰਨ ਹੋ ਗਿਆ ਕਿ ਇੱਕ ਜਿਵੇਂ ਆਪਾਂ ਕਹਿੰਦੇ ਹਾਂ ਵਾਹਿਗੁਰੂ ਦਾ ਸਿਮਰਨ, ਇਹਦੇ ਵਿੱਚ ਵੀ ਭੇਦ ਤਾਂ ਹੈਗਾ।
ਹੂੰ। ਅਸਲ ਹਰਜੀਤ ਸਿੰਘ ਦੀ ਗੱਲ ਇਹ ਹੈ ਵੀ ਤੁਹਾਡੀ ਸੁਰਤੀ ਦੇ ਵਿੱਚ ਕੀ ਚੱਲਦਾ।
ਹੂੰ ਹੂੰ।
ਮਹਾਰਾਜ ਕਹਿੰਦੇ ਨਾ ਵੀ ਆਪਾਂ ਉਦੋਂ ਵੀ ਗੱਲ ਕੀਤੀ ਸੀ ਵੀ ਚੀਜ਼ ਕੋਈ ਮਾੜੀ ਨਹੀਂ, ਪਰ ਸੁਰਤੀ ਦੇ ਵਿੱਚ ਨਾ ਪਾਓ, ਕਿਉਂਕਿ ਉਹੀ ਗੱਲ ਆਪਾਂ ਵੀ ਅਖੀਰ ਤੱਕ ਜੇ ਤੁਸੀਂ ਮਾਇਆ 'ਤੇ ਸੁਰਤੀ ਵਾੜ ਲਈ ਤਾਂ ਉਹ ਫਿਰ ਤੁਹਾਡੀ ਮਾਇਆ 'ਤੇ ਸੁਰਤੀ ਅੰਤ ਵੇਲੇ ਨਿਕਲਣੀ ਨਹੀਂ, ਠੀਕ ਹੈ ਨਾ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਹਾਂ ਹਾਂ।
ਵੀ ਨਿਰਲੇਪ ਰਹਿਣਾ, ਜਿਵੇਂ ਮਰਗਾਈ ਆ ਜਲ ਦੇ ਵਿੱਚ ਰਹਿੰਦੀ ਵੀ ਆ, ਠੀਕ ਹੈ ਨਾ, ਉਹ ਜਲ ਲੱਗਣ ਵੀ ਨਹੀਂ ਦਿੰਦੀ ਨਾਲ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ। ਬਿਲਕੁਲ ਬਿਲਕੁਲ।
ਇਹੀ ਚੀਜ਼ ਆ ਮਹਾਰਾਜ ਕਹਿੰਦੇ ਰਹਿਣਾ ਮਾਇਆ ਦੇ ਵਿੱਚ ਹੀ ਆ ਤੁਸੀਂ, ਠੀਕ ਹੈ ਨਾ।
ਹੂੰ ਹੂੰ।
ਅਤੇ ਉਹਦਾ ਪ੍ਰਭਾਵ ਵੀ ਨਹੀਂ ਤੁਸੀਂ ਕਰਸਨ ਨਹੀਂ ਕਰਨਾ, ਠੀਕ ਹੈ, ਰਹਿਣਾ ਬੱਚਾ, ਇਹ ਨਹੀਂ ਗੱਲ ਕੋਈ ਵੀ ਉਹਨੂੰ ਛੱਡ ਕੇ ਪਾਸੇ ਹੋ ਜਾਣਾ ਤੇ ਆਪਾਂ ਜੰਗਲਾਂ 'ਚ ਉੱਠ ਜਾਣਾ, ਠੀਕ ਹੈ ਨਾ।
ਬਿਲਕੁਲ ਜੀ, ਬਿਲਕੁਲ।
ਇਹ ਚੀਜ਼ ਆ। ਉਹ ਫਿਰ ਜਿਹੜੀ ਤੁਹਾਡੀ ਸੁਰਤੀ 'ਚ ਰਹਿ ਗਈ, ਮਹਾਰਾਜ ਕੇ ਮੰਦਰ ਉੱਚੇ ਘਰਾਂ ਨੂੰ ਕੋਠੀਆਂ ਨੂੰ ਕਿਹਾ ਮਹਾਰਾਜ ਨੇ ਵੀ ਜੇ ਹੁਣ ਤੁਹਾਡੀ ਸੁਰਤੀ ਰਹਿ ਗਈ ਕੋਠੀ ਦੇ ਵਿੱਚ ਹੀ, ਅਤੇ ਫਿਰ ਤੁਸੀਂ ਪ੍ਰੇਤ ਦੀ ਜੂਨੀ ਬਲ ਬਲ ਉੱਤੇ ਤੁਹਾਡੀ ਸੁਰਤੀ ਉੱਥੇ ਹੀ ਘੁੰਮਦੀ ਰਹਿਣੀ ਹੈ ਪ੍ਰੇਤ ਦੀ ਜੂਨੀ 'ਚ ਬਲ।
ਹੂੰ ਹੂੰ। ਬਿਲਕੁਲ ਜੀ, ਬਿਲਕੁਲ। ਹਾਂਜੀ, ਹਾਂ ਹਾਂ।
ਇਹ ਗੱਲਾਂ ਹੈ ਵੀ ਸੱਚੀਆਂ, ਮੈਂ ਵੀ ਆਪਦੇ ਅੱਖੀਂ ਵੀ ਵੇਖੀਆਂ ਵਿੱਚ ਕਈ ਚੀਜ਼ਾਂ। ਇਹ ਜੇ ਸੁਰਤੀ ਰਹਿ ਗਈ ਤੁਹਾਡੀ ਬਸ ਅਖੀਰ ਟਾਈਮ ਫਿਰ ਤੁਸੀਂ ਉੱਥੇ ਹੀ ਤੁਹਾਡੀ।
ਬਿਲਕੁਲ ਜੀ, ਬਿਲਕੁਲ।
ਹਾਂ, ਮਹਾਰਾਜ ਕਹਿੰਦੇ ਵੀ ਤੁਸੀਂ ਗੱਲ ਕੋਈ ਨਹੀਂ ਵੀ ਕੰਮ ਸਾਰੇ ਹੀ ਕਰਨੇ ਆ, ਬੱਚੇ ਵੀ ਪਾਲਣੇ ਆ, ਘਰ ਵੀ ਆਪਦਾ, ਚਲੋ ਕੋਈ ਨਹੀਂ।
ਹੂੰ ਹੂੰ।
ਮਹਾਰਾਜ ਗੁਰੂ ਦੇ ਸਿੱਖ ਬੜੇ ਬੜੇ ਅਮੀਰ ਹੋਏ ਆ, ਇਹ ਨਹੀਂ ਗੱਲ ਵੀ ਅੱਜ ਵੀ ਬਹੁਤ ਅਮੀਰ ਸਿੱਖ ਬੈਠੇ ਆ, ਠੀਕ ਹੈ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ ਹਾਂ।
ਮਹਾਰਾਜ ਕੋਈ ਆਪਾਂ ਬਾਕੀ ਜਿਹੜਾ ਸਾਨੂੰ ਮਹਾਰਾਜ ਨੇ ਦਾਤੇ ਬਣਾਇਆ ਗੁਰਸਿੱਖੀ ਦੇ ਵਿੱਚ ਨਾ, ਮਹਾਰਾਜ ਨੇ ਸਾਨੂੰ ਨਾ ਕਿ ਮੰਗਤੇ ਬਣਾਇਆ। ਤੁਸੀਂ ਬਾਹਰ ਰਹੇ, ਅੱਗੇ ਆਪਾਂ ਸੁਣਦੇ ਰਹੇ ਵੀ ਅੱਜ ਤੱਕ ਕੋਈ ਸਿੱਖ ਮੰਗਦਾ ਨਹੀਂ ਸੀ ਦੇਖਿਆ। ਮਹਾਰਾਜ ਨੇ ਕਿਰਤ ਕਰਨ ਸਿਖਾਇਆ ਸੀ ਸਾਨੂੰ।
ਇਹ ਬਈ ਹੁਣ ਤੁਸੀਂ ਇਹ ਗੱਲ ਤੋਰੀ ਆ ਜਿਵੇਂ,
ਹੂੰ
ਮੈਂ ਉੜੀਸਾ 'ਚ ਰਹਿ ਕੇ ਉੱਥੇ ਪੜ੍ਹਾਈ ਕਰੀ, ਉੱਥੇ ਰਿਹਾ।
ਹੂੰ।
ਉੱਥੇ ਸਕੂਲਾਂ 'ਚ ਜਦੋਂ ਪੜ੍ਹਾਈ ਜਾਂਦੀ ਸੀ ਜਾਤਾਂ ਵਾਸਤੇ ਕਿ ਸਿੱਖ ਕੌਮ ਕਿਹੋ ਜਿਹੀ ਆ, ਗੁਜਰਾਤੀ ਕਿਹੋ ਜਿਹੇ ਆ, ਮਾਰਵਾੜੀ ਕਿਹੋ ਜਿਹੇ ਆ, ਰਾਜਸਥਾਨੀ ਕਿਹੋ ਜਿਹੇ ਆ, ਲੋਕਾਂ ਦੀ ਗੱਲਾਂ ਚੱਲਦੀਆਂ ਹੁੰਦੀਆਂ ਸੀ।
ਹੂੰ।
ਜਦੋਂ ਵੀ ਸਿੱਖਾਂ ਵਾਸਤੇ ਗੱਲ ਹੁੰਦੀ ਸੀ, ਉੱਥੇ ਲਿਖਿਆ ਹੁੰਦਾ ਸੀ ਸਿੱਖ ਕੌਮ ਬਹਾਦਰ ਕੌਮ ਹੁੰਦੀ ਹੈ, ਸਿੱਖ ਕੌਮ ਦਲੇਰ ਕੌਮ ਹੁੰਦੀ ਹੈ, ਇਹਨਾਂ ਦੇ ਸਿਹਤਾਂ ਚੰਗੀਆਂ ਹੁੰਦੀਆਂ, ਖੁਰਾਕਾਂ ਇਹ ਚੰਗੀਆਂ ਖਾਂਦੇ ਹਨ ਅਤੇ ਸਮਾਜ ਦੀ ਸੇਵਾ ਵਾਸਤੇ ਹਰ ਵਕਤ ਤਿਆਰ ਬਰ ਤਿਆਰ ਰਹਿੰਦੇ ਹਨ ਅਤੇ ਇਹ ਇੱਕ ਥਾਂ ਤੋਂ ਦੂਜੇ ਥਾਂ ਜਾ ਕੇ ਆਪਦਾ ਕਾਰੋਬਾਰ ਸੈੱਟ ਕਰਨ ਵਾਸਤੇ ਬਹੁਤ ਮਾਹਰ ਬੰਦੇ ਹੁੰਦੇ ਹਨ।
ਹਾਂਜੀ। ਹੂੰ। ਹੂੰ।
ਕੋਈ ਨਹੀਂ ਛੇਤੀ, ਯਾਨੀ ਕਿ ਆਪਦੇ ਆਪ ਨੂੰ ਛੇਤੀ ਸੈੱਟ ਕਰ ਲੈਂਦੇ, ਸੌਖੇ ਕਰ ਲੈਂਦੇ ਕੰਮ ਆਪਦੇ।
ਹੂੰ। ਹੂੰ।
ਅੱਜ ਕੱਲ੍ਹ ਆਪਾਂ ਪੰਜਾਬ ਦੇ ਪਿੰਡਾਂ ਦਾ ਮਾਹੌਲ ਦੇਖ ਰਹੇ ਹਾਂ, ਕੀ ਬਣ ਗਿਆ ਪਿੰਡਾਂ ਦਾ ਮਾਹੌਲ।
ਹੂੰ। ਹੂੰ।
ਜਿਹੜੀ ਕੌਮ ਮਿਹਨਤੀ ਵੱਜਦੀ ਸੀਗੀ, ਅੱਜ ਆਪਾਂ ਦੇਖੀਏ ਕਿ ਆਪਾਂ ਨੂੰ ਸਰਕਾਰਾਂ ਨੇ, ਆਹ ਵਿਹਲੇਪਣਾ ਨੇ, ਆਹ ਮੁਫਤਖੋਰੀਆਂ ਨੇ ਕਿੱਧਰ ਨੂੰ ਲੈ ਗਏ ਆਪਾਂ ਨੂੰ।
ਹੂੰ।
ਕੰਮ ਧੰਦੇ ਆਪਾਂ ਛੱਡਤੇ, ਆਪਣੀਆਂ ਦੁੱਧ, ਘਿਓ, ਦਹੀਂ, ਲੱਸੀਆਂ, ਇਹੋ ਜਿਹੀਆਂ ਆਪਣੀ ਖੁਰਾਕਾਂ ਸੀਗੀਆਂ, ਇਹ ਆਪਣੀਆਂ ਇਹ ਖੁਰਾਕਾਂ ਖਤਮ ਹੋ ਗਈਆਂ ਆਪਣੇ ਕੋਲੋਂ।
ਹੂੰ। ਹੂੰ। ਹੂੰ।
ਅਤੇ ਜਿਹੜਾ ਕੁਛ ਆਪਾਂ ਕਿਸੇ ਤੋਂ ਆਪਾਂ ਮੰਗਣਾ ਨਹੀਂ ਹੁੰਦਾ ਸੀ, ਆਪਾਂ ਆਮ ਲੋਕੀ ਸਰਕਾਰਾਂ ਦੀ ਝਾਕ 'ਚ ਬੈਠੇ ਆ ਕਿ ਸਾਨੂੰ ਕੋਈ ਆਹ ਸਹੂਲਤ ਮਿਲ ਜੇ, ਸਾਨੂੰ ਉਹ ਮਿਲ ਜੇ।
ਹੂੰ।
ਆਪਾਂ ਖੁਦ ਮੁਖਤਿਆਰ ਸੀ, ਹਰ ਇੱਕ ਕੰਮ ਦੇ ਆਪਣੀ ਜ਼ਿੰਮੇਵਾਰ ਸੀ। ਪੰਜਾਬ ਰਿਸ਼ੀਆਂ ਮੁਨੀਆਂ ਦੀ ਧਰਤੀ, ਪੀਰਾਂ ਫਕੀਰਾਂ ਦੀ ਧਰਤੀ ਵੱਜਦਾ ਸੀਗਾ, ਯੋਧੇ ਸੂਰਵੀਰਾਂ ਦੀ ਧਰਤੀ ਵੱਜਦਾ ਹੁੰਦਾ ਸੀ।
ਹੂੰ।
ਅੱਜ ਕਿਤੇ ਨਾ ਕਿਤੇ ਨਸ਼ੇ ਨਾਲ ਜੋੜ ਕੇ ਆਪਣਾ ਪੰਜਾਬ ਦਾ ਨਾਂ ਲਿਆ ਜਾ ਰਿਹਾ।
ਹੂੰ। ਅਸਲ
ਇਸ ਵਾਸਤੇ ਵੀ ਆਪਾਂ ਦੇਖੀਏ ਜਿਵੇਂ ਕਿ ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ, ਆਪਾਂ ਆਮ ਹੀ ਕਹਿੰਦੇ ਪ੍ਰਵਾਸੀ ਆ ਗਏ।
ਹੂੰ।
ਪ੍ਰਵਾਸੀ ਵੀ ਆ ਕੇ ਕੋਈ ਵੀ ਕੰਮ ਤਾਂ ਕੋਈ ਵੀ ਕਰ ਸਕਦਾ, ਜ਼ਰੂਰੀ ਤਾਂ ਨਹੀਂ।
ਫਿਰ ਹੂੰ।
ਜੇ ਕੋਈ ਆਪਾਂ ਨਾ ਕਰਾਂਗੇ, ਕਿਸੇ ਤੀਜੇ ਬੰਦੇ ਨੇ ਆ ਕੇ ਤਾਂ ਮੌਕਾ ਸਾਂਭਣਾ ਹੀ ਹੈ ਬਈ।
ਹੂੰ। ਹੂੰ।
ਹੁਣ ਉਹਨਾਂ ਨੂੰ ਆਪਸ਼ਨ ਲੱਗ ਰਹੀ ਹੈ, ਪ੍ਰਵਾਸੀ ਆਉਂਦੇ ਆਪਣੇ ਮੁਲਕ ਦੇ ਵਿੱਚ, ਆਪਣੇ ਸਟੇਟ ਦੇ ਵਿੱਚ, ਵਧੀਆ ਕੰਮ ਚਲਾ ਕੇ ਵਧੀਆ ਰੁਜ਼ਗਾਰ ਕਰਦਾ, ਰੋਟੀ ਖਾ ਰਹੇ ਹਨ।
ਆਪਦੀ ਕਿਰਤ ਕਰਦੇ ਆ।
ਆਪਾਂ ਨਹੀਂ ਕਰ ਰਹੇ, ਆਪਾਂ ਕੀ ਕਰ ਸਕਦੇ ਹਾਂ, ਹੈ ਨਾ?
ਹੂੰ। ਹੂੰ। ਅਸਲ ਹਰਜੀਤ ਸਿੰਘ ਜਿਹੜਾ ਮਹਾਰਾਜ ਨੇ ਕਿਰਤ ਕਰਨਾ ਤੇ ਵੰਡ ਕੇ ਛਕਣੀ ਸੀ ਆਪਣੀ ਜਿਹੜੀ ਮਹਾਰਾਜ ਨੇ ਤੰਗ ਮੈਂ ਨਾ ਵੀ ਆਪਾਂ ਨੂੰ ਦਾਤੇ ਬਣਾਇਆ ਸੀ ਮਹਾਰਾਜ ਨੇ, ਮੰਗਤੇ ਨਹੀਂ ਬਣਾਇਆ ਸੀ।
ਹੂੰ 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 ਹੂੰ
ਹੁਣ ਸਾਡੀ ਉਹੋ ਜਿਹੀ ਜੇ ਆਪਣਾ
ਆਪਣੀ ਵੀਡੀਓ ਲੰਮੀ ਹੋ ਗਈ ਥੋੜ੍ਹੀ ਜਿਹੀ।
ਲੰਮੀ ਹੋ ਗਈ,
ਹਾਂ, ਅਤੇ ਹਾਂ, ਚਲੋ ਧੰਨਵਾਦ ਗਿਆਨੀ ਜੀ, ਜਿੰਨਾ ਕੁ ਤੁਸੀਂ ਦੱਸਿਆ, ਵਿਚਾਰਾਂ ਕਰੀਆਂ ਆਪਾਂ ਰਲ ਮਿਲ ਕੇ।
ਰੁਕ ਜੀਏ ਫਿਰ।
ਚਲੋ ਕੁਛ ਨਾ ਕੁਛ ਜੇ ਮਨਾਂ ਦੇ ਵਹਿਮ ਭੁਲੇਖੇ ਹੈਂ ਅਤੇ ਉਹਨੂੰ ਆਪਾਂ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ ਹੌਲੀ ਹੌਲੀ।
ਚਲਾਈਏ ਫਿਰ, ਚਲਾ ਦੇ। ਹੂੰ।
ਆਪਾਂ ਕਹਿ ਸਕਦੇ ਹਾਂ ਕਿ ਆਪਾਂ ਇੰਨੇ ਵਾਲੇ ਤਾਂ ਹੈ ਨਹੀਂ ਕਿ ਆਪਾਂ ਕੋਈ ਸਮਾਜ ਨੂੰ ਸੇਧ ਦੇ ਸਕੀਏ, ਪਰ ਜੋ ਗੱਲਾਂ ਪੜ੍ਹਦੇ ਸੁਣਦੇ ਹਾਂ, ਵਿਚਾਰਾਂ ਕਰ ਰਹੇ ਹਾਂ, ਜੋ ਆਮ ਪਤਾ ਲੱਗ ਰਿਹਾ ਕਿ ਆਪਣੇ ਇਤਿਹਾਸ ਆਪਾਂ ਨੂੰ ਜਾਂ ਆਪਣਾ ਧਰਮ ਆਪਾਂ ਨੂੰ ਕਿਹੜੇ ਪਾਸੇ ਲੈ ਕੇ ਜਾਣਾ ਚਾਹ ਰਿਹਾ ਸੀਗਾ, ਉਹ 'ਤੇ ਕੁਛ ਵਿਚਾਰ ਹੋ ਜੇ, ਕਿਸੇ ਨੂੰ ਸੇਧ ਮਿਲ ਜਾਵੇ ਤਾਂ ਚੰਗੀ ਗੱਲ ਹੈ।
ਹੂੰ। ਹੂੰ। ਹੂੰ।
ਅੱਜ ਇੱਕ ਵੱਡਾ ਮੁੱਦਾ ਹੈ ਜੋ ਪੰਜਾਬ ਦਾ ਆਹ ਜਿਹੜੇ ਆਪਣੇ ਪੰਜਾਬੀਅਤ ਦੇ ਜਿਹੜੇ ਗੁਣ ਹੀ ਖਤਮ ਹੋ ਗਏ, ਇਸ ਮੁੱਦੇ 'ਤੇ ਕਿਤੇ ਆਪਾਂ ਫਿਰ ਵਿਚਾਰ ਕਰਾਂਗੇ ਬਾਈ ਜੀ।
ਹੂੰ।
ਤੋ ਸਾਰਿਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਕਿੰਨੇ ਮਿੰਟ ਦੀ ਹੋ ਗਈ?
16 ਦੀ।